ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਕੁਝ ਕਰ ਹੀ ਇਸ਼ਾਰਾ ਨਾ। ਲਓ ਜੀ, ਪਹੁੰਚ ਗਏ ਜੀ ਆਪਣੇ ਸਹੁਰਿਆਂ ਦੇ ਪਿੰਡ। ਮੇਰੀ ਸਾਸੂ ਮਾਂ ਨੇ ਮੈਨੂੰ ਸਪੈਸ਼ਲ ਫੋਨ ਕਰਕੇ ਬੁਲਾਇਆ, ਕਹਿੰਦੀ ਜਿਉਣਿਆ ਮੈਂ ਬਹੁਤ ਜ਼ਰੂਰੀ ਗੱਲ ਕਰਨੀ ਤੇਰੇ ਨਾਲ, ਤੂੰ ਆ ਫਟਾਫਟ। ਮੈਂ ਕੀ ਹੋਇਆ? ਕਹਿੰਦਾ ਆਪਾਂ ਗੱਡੀ ਕਾਹਦੇ ਲਈ ਲਿੱਤੀ ਹੈ? ਮੈਂ ਗੱਡੀ ਲਿੱਤੀ ਆ ਵੀ ਕਿਤੇ ਘੁੰਮਣ ਜਾਣਾ ਹੋਵੇ, ਆਣਾ ਜਾਣਾ ਹੋਵੇ, ਹਨਾ।
ਹਾਂ।
ਤੇ ਕਹਿੰਦੀ ਇਹ ਤਾਂ ਕੱਪੜਾ ਪਾ ਕੇ ਗੱਡੀ ਖੜੀ ਕਰੀ ਪਿਆ, ਹਨਾ। ਕੱਲ ਕਹਿੰਦੇ ਮੀਂਹ ਆਇਆ, ਕਹਿੰਦਾ ਮੈਂ ਗੱਡੀ ਨਹੀਂ ਕੱਢਣੀ, ਗੱਡੀ ਗੰਦੀ ਹੋ ਜਾਊਗੀ। ਸੱਸ ਮੇਰੀ ਕਹਿੰਦੀ ਗੱਡੀ ਗੰਦੀ ਹੋ ਜੇ ਉਹਦੀ ਪਰਵਾਹ ਏ, ਮਾਂ ਗੰਦੀ ਹੋਊਗੀ ਲਿਬੜ ਗਈ ਉਹਦੀ ਕੋਈ ਪਰਵਾਹ ਨਹੀਂ ਹੈ। ਸੋ ਕਹਿੰਦੇ ਵੀ ਇਹ ਗੱਡੀ ਜਿਹਦੇ ਲਈ ਲਿਆਂਦੀ ਹੈ, ਮੀਂਹ ਹਨੇਰੀ ਵਾਸਤੇ ਲਿਆਂਦੀ, ਤੂੰ ਕੱਢ, ਹਨਾ।
ਆਹੋ।
ਸੋ ਕੱਲ ਫਿਰ ਜਾ ਕੇ ਆਏ, ਮੈਂ ਆਇਆ, ਮੈਂ ਵੀ ਵੇਖਿਆ ਗੱਡੀ ਦਾ ਜਦੋਂ ਦਾ ਹੀ ਆਈ, ਕੱਪੜਾ ਪਾ ਕੇ ਐਨ ਬੰਨ ਬੁੰਨ ਕੇ ਰੱਖੀ ਪਿਆ ਗੱਡੀ ਨੂੰ।
ਨਹੀਂ, ਪਰ ਜਿਹੜੇ ਬੰਦੇ ਨੇ ਗੱਡੀ, ਜਿੱਦਾਂ ਤੁਸੀਂ ਨਹੀਂ ਕਹਿ ਦਿੰਦੇ ਹੈਗੇ ਵੀ ਗੱਡੀ ਗੰਦੀ ਹੋਣੀ, ਧਵਾਈ ਆ ਜੇ ਉਹ ਨਵਾਂ ਨਵਾਂ ਚਾਅ ਜੇ ਹਨਾ,
ਧਵਾਈ ਆ। ਇਹ ਜਿਹੜਾ ਕਾਰ ਲਵ ਹੈਗਾ ਨਾ, ਇਹ ਮੈਂ ਸਮਝ ਸਕਦਾ, ਮੈਂ ਉਹਦੇ ਨਾਲ ਕੰਪੇਅਰ ਕਰ ਲੈਂਦਾ ਆਪਣੇ ਆਪ ਨੂੰ ਵੀ ਗੱਡੀ ਨੂੰ ਮਿੱਟੀ ਨਹੀਂ ਲੱਗਣੀ ਚਾਹੀਦੀ।
ਨਵਾਂ ਨਵਾਂ ਚਾਅ ਦਾ ਹੁੰਦਾ ਹੀ ਆ।
ਜੇ ਆਹ ਚੀਕਾਂ ਵੇਖ ਕਿੱਦਾਂ ਮਾਰਨ ਡਈ।
ਇਹ ਪਤਾ ਨਹੀਂ ਆ।
ਇਹ ਬਾਬੂ, ਓਏ ਬਾਬੂ ਗੰਦਿਆ।
ਆ ਲੈ। ਚੱਲ।
ਲੋ ਮਿਲਾਨੇ ਆ ਤੁਹਾਨੂੰ ਆਪਣੀ ਮਾਤਾ ਨਾਲ, ਤੇ ਮਾਤਾ ਨੂੰ ਦਿਓ ਵਧਾਈਆਂ। ਇਹ ਮਾਤਾ ਸਾਡੇ ਮੰਮੀ ਇੱਧਰ। ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਜੀ ਮੰਮੀ ਜੀ, ਵਧਾਈਆਂ ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ ਗੱਡੀ ਦੀਆਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹਾਂ, ਸਾਰੇ ਬੱਚਿਆਂ ਨੂੰ ਵਧਾਈਆਂ।
ਮੈਂ ਦੱਸ ਰਿਹਾ ਸੀ ਸਾਰਿਆਂ ਨੂੰ, ਮੈਂ ਕਿਹਾ ਮਾਤਾ ਕਹਿੰਦੀ ਗੱਡੀ ਜਿਹਦੇ ਵਾਸਤੇ ਲਿਆਈਏ ਉਹ ਕੰਮ ਤਾਂ ਕਰਦੇ ਨਹੀਂ ਤੁਸੀਂ।
ਹਾਂ, ਆਹੋ ਨੇ ਠੀਕ ਹੈ, ਖਲਾਰ ਕੇ ਬੈਠੇ ਨਾ ਕਿਤੇ ਖੜੇ ਹੀ ਨਾ ਰਹਿਣਾ ਦੇਣਾ।
ਠੀਕ ਹੈ ਕਿ ਨਹੀਂ? ਲੈ ਕੇ ਨਹੀਂ ਜਾਂਦਾ ਮੁੰਡਾ ਕਿਤੇ?
ਹੋਰ ਕਿਤੇ ਵੀ ਨਹੀਂ।
ਲਓ ਫਿਰ ਮੈਂ ਲੈ ਕੇ ਚੱਲਦਾ ਤੁਹਾਨੂੰ ਅੱਜ, ਠੀਕ ਹੈ? ਇਹ ਜੇ ਨਹੀਂ ਲੈ ਕੇ ਜਾਂਦਾ।
ਠੀਕ ਹੈ।
ਚੀਕਾਂ ਬੜੀਆਂ ਮਾਰਦੀ ਬਾਹਰ ਜਾਣ ਨੂੰ। ਨਹੀਂ ਜਾਣਾ ਬਾਹਰ, ਬਾਹਰ ਗਰਮੀ ਬੜੀ, ਸ਼ਾਮ ਨੂੰ ਨਿਕਲਾਂਗੇ ਬਾਹਰ।
ਓਏ ਬਾਬੂ, ਨੋ ਬਾਬੂ।
ਇਹਨੂੰ ਬਾਹਰ ਬਹੁਤ ਆ ਵੀ ਮੈਂ ਬਾਹਰ ਜਾਵਾਂ, ਕਿਹੜੇ ਵੇਲੇ ਸ਼ਾਮ ਪਵੇ ਤੇ ਮੈਂ ਬਾਹਰ ਖੇਡਾਂ ਵਿਹੜੇ 'ਚ।
ਆਹੋ ਸਹੀ ਗੱਲ ਏ।
ਅੱਜ ਨੂੰ ਨੀਂਦ ਨਹੀਂ ਆਉਂਦੀ ਕਿਤੇ?
ਨਾ ਨੀਂਦਾਂ ਕਿੱਥੇ ਆਉਂਦੀਆਂ ਨੇ, ਨੀਂਦਾਂ ਨਹੀਂ ਆਉਂਦੀਆਂ। ਤੇ ਇੱਧਰ ਸੁੱਤੇ ਨੇ ਸਾਰੇ। ਇਹ ਉਸਤਾਦ ਕੰਬਲ ਲਪੇਟ ਕੇ ਸੁੱਤਾ ਦੇਖੋ, ਉਹਦੇ ਡੈਡੀ ਆਰਾਮ ਨਾਲ ਹੁਣ ਉੱਠੇ ਨੇ।
ਬੜੀ ਆਰਾਮ ਨਾਲ।
ਹਾਂ, ਤੇ ਇੱਧਰ ਕਿਰਨਵੀਰ ਕੌਰ ਉਡੀਕਣ ਡਈ ਏ ਮੇਰੀ ਆਪਣੀ ਭਾਬੀ ਨੂੰ ਕਿ ਭਾਬੀ ਫਟਾਫਟ ਉੱਠੇ, ਭਾਬੀ ਸਵੇਰ ਦੀ ਸੁੱਤੀ ਏ।
ਐਵੇਂ ਸੁੱਤਿਆ ਛੋਟਿਆ।
ਭਾਬੀ ਨਹੀਂ ਸੁੱਤੀ, ਭਾਬੀ ਇੱਧਰ ਕੱਪੜੇ ਪ੍ਰੈਸ ਕਰਨ ਡਈ। ਨਹੀਂ ਕੱਪੜੇ ਨਹੀਂ, ਪਤਾ ਨਹੀਂ ਬੁਕਰਮਾ ਬੁਕਰਮਾ ਕੁਛ ਕਰ ਰਹੀ।
ਮਤਲਬ ਉਹ ਸੂਟ ਸੀਨਾ ਨਾ, ਉਹ ਸੈੱਟ ਕਰ ਰਹੀ ਹੈ।
ਚਲੋ ਕਿਰਨ, ਮੰਮੀ ਦਾ ਲਾਂਭਾ ਦੂਰ ਕਰੀਏ, ਆਪਾਂ ਲੈ ਕੇ ਚੱਲੀਏ ਮੰਮੀ ਨੂੰ।
ਕਿੱਥੇ ਜਾਣਾ?
ਕਿਤੇ ਵੀ ਚੱਲੇ, ਘੁਮਾ ਲਿਆਨੇ ਆ।
ਆਹੋ, ਗਰਮੀ ਬੜੀ ਹੈ ਕਿਤੇ।
ਉਹ ਕੋਈ ਨਹੀਂ, ਏਸੀ 'ਚ ਬਹਿ ਕੇ ਜਾਣਾ ਆਪਾਂ। ਕਹਿੰਦੇ ਮੰਮੀ,
ਆਹੋ।
ਹਾਂ ਠੀਕ।
ਮੰਮੀ ਦਾ ਲਾਂਭਾ ਆਪਾਂ ਦੂਰ ਕਰੀਏ, ਉਹ ਤਾਂ ਉੱਠਦਾ ਨਹੀਂ। ਗੱਡੀ ਨੂੰ ਕੱਪੜਾ ਦੇਖੋ, ਮੈਂ ਦਿਖਾਣਾ ਤੁਹਾਨੂੰ ਦੋਸਤੋ, ਵੇਖੋ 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 ਸਬੂਤ।
ਉਹ ਕੁੜੀ ਵੇਖ ਜਾ।
ਮੈਂ ਕਿਹਾ ਲਿਪੀ ਨੂੰ ਵਿਚਾਰੇ ਨੂੰ ਖਲੋਤੀ ਆ।
ਮੇਰੀ ਧੁੱਪੇ ਖਲੋਤੀ ਗੱਡੀ, ਸੱਚ ਨਾ ਦੇ ਘਰੇ।
ਆ ਗਈ, ਆ ਗਈ, ਆ ਗਈ ਮਗਰ।
ਆਹ ਵੇਖੋ, ਪੂਰਾ ਪੈਕ ਕਰਕੇ ਇਹਦਾ ਕੋਨਾ ਵੀ ਨਹੀਂ ਦਿਖਣ ਦੇ ਰਿਹਾ ਹੈਗਾ ਵੀ ਕਿੱਧਰੋਂ ਕੁਝ ਦਿਖ ਜੇ ਇਹਦਾ ਟਾਇਰ ਟੂਰ ਜਾਂ ਨਾ। ਲਓ ਜੀ,
ਆ ਜਾਓ ਹੁਣ, ਗਰਮੀ ਬੜੀ ਬਾਹਰ।
ਗਰਮੀ ਬੜੀ ਹੈ। ਆਪਣੀ ਨੂੰ ਐਨ ਪਾ ਕੇ ਟੈਟ ਮੈਟ ਜੇ ਹੈ। ਚਲ ਫੜ ਦੇਣ ਫੜ।
ਆਪਣੇ ਤੇ ਕਵਰ ਪਾ ਕੇ ਗੱਡੀ ਦੇ ਤੇ ਉਹ ਸਿਮਰਤ ਘੋੜੇ ਵੇਚ ਕੇ ਸੁੱਤਾ।
ਹਾਂ, ਆਪ ਘੋੜੇ ਵੇਚ ਕੇ
ਘੋੜੇ ਸੁੱਤੇ।
ਛੱਡ ਦੇ, ਛੱਡ ਦੇ, ਛੱਡ ਦੇ। ਆਹੋ, ਆਪ ਘੋੜੇ ਵੇਚ ਕੇ ਸੁੱਤਾ ਹੈ, ਮੇਰੀ ਗੱਡੀ ਉਹ ਧੁੱਪੇ ਖੜੀ ਏ।
ਲਾਈ ਹੋਈ ਆ।
ਮਾੜੀ ਗੱਲ ਨਾ ਫਿਰ।
ਸੱਚ ਨੇ ਲਿਸ਼ਕਾ ਕੇ ਰੱਖੀ ਆ।
ਉਧਰ ਸੱਚ ਨੇ ਧੋ ਕੇ ਰੱਖੀ ਹੈ ਗੱਡੀ ਐ
ਐਨ ਲਿਸ਼ਕਾਈ ਪੂਰੀ ਸੱਚ ਨੇ ਤੇ।
ਨਾ। ਸੱਚ ਨੂੰ ਮੈਂ ਕਿਹਾ ਸੀ ਹਾਂ, ਮੇਰੇ ਵਾਲੀ ਗੱਡੀ ਸੱਚ ਐ ਧੋ ਧੋ ਕੇ ਲਿਸ਼ਕਾ ਕੇ ਖੜੀ ਕਰੀ ਵੇ ਉੱਥੇ।
ਅੱਛਾ, ਵਧੀਆ।
ਕਹਿੰਦਾ ਬਾਊ ਨੇ ਭਾਜੀ ਆਪਣੀ ਗੱਡੀ ਤੇ ਕੱਪੜਾ ਪਾਇਆ ਹੈ।
ਸਿਮਰਤ ਨੂੰ ਸੱਚ ਚੰਗਾ ਫਿਰ ਤਾਂ।
ਸਮਰਤ ਨਾ ਨਾ, ਸਿਮਰਤ ਆਪਣੀ ਥਾਂ ਤੇ ਚੰਗਾ ਹੈ। ਪਰ ਹੁਣ ਕੀ ਕਰੀਏ, ਗੱਡੀ ਨਹੀਂ ਧੋਂਦਾ ਪਰੇ।
ਗੱਡੀ ਨੂੰ
ਜਦੋਂ ਹਜ਼ੂਰ ਸਾਹਿਬ ਗਏ ਸੀ ਨਾ, ਉਦੋਂ ਹੀ ਧੋਂਦਾ ਸੀ ਬਸ ਮਾੜੀ ਜੀ।
ਆਹੋ।
ਉੱਠ ਉਸਤਾਦ, ਚਾਹ ਪੀ ਲੈ, ਬੜੀਆਂ ਗੱਲਾਂ ਹੋ ਗਈਆਂ ਤੇਰੀਆਂ। ਗਲਾਸ ਦੇਖੋ ਮਾਤਾ ਕਿਵੇਂ ਡਿਜ਼ਾਈਨ ਵਿੱਚ ਰੱਖ ਕੇ ਲਿਆਏ ਨੇ। ਹੈਂ ਕਿਰਨ?
ਆਹੋ ਆਹੋ।
ਇਹ ਵੀ ਗੱਲ ਇੱਕ ਗੱਲ ਬਣਾਈ ਆ ਬੀਬੀ ਵੀ ਆ, ਮੈਂ ਗੱਲ ਕਿੱਡੀ ਵੱਡੀ ਬਣਾਈ ਹੈ ਵੀ
ਹਾਂ ਹਾਂਜੀ।
ਮੱਠੀ ਖਾਊਗੀ ਹੁਣ।
ਸਿਮਰਤ ਆਦਾ ਘੋੜੇ ਵੇਚ ਕੇ ਸੁੱਤਾ ਈ।
ਉਹ ਕੀ ਕਹਾਵਤ ਕੀ ਸੀ, ਬੰਦਾ ਜਿਹੜਾ ਘੋੜੇ ਨਹੀਂ ਵਿਕਦੇ ਸੀ ਕਿਸੇ ਜ਼ਮਾਨੇ 'ਚ ਨਾ ਕਿਸੇ ਬੰਦੇ ਦੇ।
ਨਹੀਂ,
ਨਹੀਂ, ਇਹ ਸੱਚੀ ਗੱਲ ਏ।
ਬੇਫਿਕਰ ਹੋ ਕੇ ਸੌਂਦਾ ਬੰਦਾ।
ਆਹੋ।
ਘੋੜੇ ਵੇਚ ਕੇ ਸੌਣ ਦਾ ਮਤਲਬ ਕਾਰਨ ਕਿਉਂ ਕਹਿੰਦੇ ਨੇ? ਇੱਕ ਬੰਦਾ ਸੀ, ਉਹਦੇ ਘੋੜੇ ਨਹੀਂ ਵਿਕ ਰਹੇ ਸੀ।
ਹਾਂ।
ਉਹਨੂੰ ਬੜੀ ਟੈਨਸ਼ਨ ਹੁੰਦੀ ਸੀ ਕਿ ਮੇਰੇ ਘੋੜੇ ਨਹੀਂ ਵਿਕਦੇ ਪਏ, ਘੋੜੇ ਨਹੀਂ ਵਿਕਦੇ ਪਏ, ਹਨਾ। ਫਿਰ ਇੱਕ ਦਿਨ ਉਹਦੇ ਨਾ ਮੰਡੀ 'ਚ ਘੋੜੇ ਵਿਕ ਗਏ ਸਾਰੇ, ਉਹਦੀ ਟੈਨਸ਼ਨ ਮੁੱਕ ਗਈ। ਫਿਰ ਆਰਾਮ ਦੇ ਨਾਲ ਸੁੱਤਾ ਸੀ, ਟੈਨਸ਼ਨ ਫਰੀ ਹੋ ਕੇ ਘੋੜੇ ਵੇਚ ਕੇ ਸੁੱਤਾ ਸੀ। ਤੇ ਇਹ ਗੱਲ ਉਦੋਂ ਦੀ ਚੱਲ ਗਈ, ਬੰਦਾ ਘੋੜੇ ਵੇਚ ਕੇ ਸੁੱਤਾ ਹੈ।
ਘੋੜੇ ਵਿੱਚ ਸੁੱਤਾ। ਚਲੋ ਕੋਈ ਗੱਲ ਨੀ।
ਇਹ ਗੱਡੀ ਨੂੰ ਕੱਪੜਾ ਪਾ ਕੇ ਸੁੱਤਾ ਹੈ ਆਪਣੇ ਆਪ ਲਈ ਆਪਣੀ ਗੱਡੀ ਨੂੰ। ਸੱਚ ਸੱਚ ਮੈਨੂੰ ਕਹਿੰਦਾ, ਭਾਜੀ ਮੈਂ ਆਪਣੀ ਗੱਡੀ ਧੋਣ ਲੱਗਾ, ਮੈਂ ਤੁਹਾਡੇ ਵਾਲੀ ਵੀ ਲਿਸ਼ਕਾ ਦੇਣੀ ਹੈ।
ਅੱਛਾ ਅੱਛਾ,
ਆਹੋ,
ਉਹਨੇ ਲਿਸ਼ਕਾਤੀ ਗੱਡੀ।
ਚਲੋ ਵਧੀਆ ਕੀਤਾ।
ਗੰਦੀ ਹੋਈ ਸੀ ਮੀਂਹ ਦੇ ਨਾਲ, ਲਿਬੜੀ ਬੜੀ ਚਿੱਕੜ ਨਾਲ ਨਾ।
ਹਾਂ, ਲਿਬੜੀ ਸੀ।
ਹਾਂ, ਨਹੀਂ ਸੱਚ ਇਹ ਗੱਲੋਂ ਹੈ ਵਾ, ਉਹ ਆਪਣੀ ਵੀ ਐ ਸਫਾਈਆਂ।
ਉਹ ਇਸ ਮਾਮਲੇ 'ਚ ਉਹ ਹੈ ਪੂਰਾ,
ਉਹ ਕੀ ਗੱਡੀ ਆਪਣੇ ਵੀ ਐ ਵਧੀਆ ਰੱਖਦਾ।
ਉਹ ਆਪ ਵੀ ਨਹਾ ਧੋ ਕੇ ਰਹਿੰਦਾ ਹੈ।
ਉਹ ਫਿਰ ਨਹੀਂ, ਉਹ ਫਿਰ ਹੁਣ ਜੇ ਇਹ ਇਹਨੇ ਵੇਖੀ ਤੇ ਫਿਰ ਇਹਨੇ ਵੀ ਤਾਂ ਸਹੀ ਕੀਤਾ, ਆਪਣਾ ਕੱਪੜਾ ਕੁਪੜਾ ਪਾ ਕੇ ਐਨ ਲੱਗ ਲਿਸ਼ਕਾ ਕੇ ਰੱਖੀ ਹੈ।
ਹਾਂ, ਆਪ ਨਾ ਆਪ ਜਦੋਂ ਨਹਾਉਂਦਾ ਨਹੀਂ, ਜਿਵੇਂ ਗੱਡੀ ਧੋਂਦਾ ਨਾ, ਜਿੰਨਾ ਟਾਈਮ ਗੱਡੀ ਧੋਂਦਾ ਵਾ ਓਨਾ ਟਾਈਮ ਆਪਣੇ ਨਾਲ ਤੇ ਲਾਉਂਦਾ ਵਾ।
ਮੱਠੀ ਮੰਗਦੀ ਹੁਣੇ।
ਦਿਓ ਫਿਰ ਮੱਠੀ ਦਿਓ ਮੇਰੀ ਕੁੜੀ ਨੂੰ।
ਲੈ ਬੇਟੇ, ਆ ਲੈ।
ਲੈ ਲੋ, ਲੈ ਲੋ, ਲੈ ਲੋ, ਲੈ ਲੋ, ਲੈ ਲੋ,
ਲੈ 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 ਲੈ।
ਲੈ ਲੋ।
ਆ ਲੋ ਮੱਠੀ ਖਾ ਲੋ, ਆ ਲੋ।
ਹੁਣ ਖਾ ਲੋ, ਖਾ ਲੋ, ਖਾ ਲੋ ਚੀਜੀ, ਖਾ ਲੋ, ਖਾ ਲੋ ਚੀਜੀ, ਖਾ ਲੋ।
ਇਬਾਦਤ ਚੀਜੀ ਆ ਜਾ ਚੀਜੀ।
ਸਵੇਰ ਦੇ ਨੇ ਅੱਜ ਬੜੇ ਮਟਰ ਖਾਦੇ ਨੇ ਕਿਰਨ, ਮਟਰੋ ਮਟਰੀ ਹੋਈ ਵੀ ਏ, ਖਾ ਲੋ।
ਆਹੋ, ਮੈਂ ਤਾਂ ਕੁਛ ਖਾਣੀ ਨਹੀਂ ਹੁਣ। ਖਾਣੀ ਮੱਠੀ ਹੁਣ? ਰਹਿਣ ਦੇ, ਮੱਠੀ ਨਾ ਖਾ ਹੁਣ।
ਬਹੁਤ ਮਟਰ ਖਾਦੇ ਨੇ ਅੱਜ।
ਉਹ ਵਾਕਈ ਪਹਿਲੀ ਵਾਲੀ ਨਾ ਵਧੀਆ ਸੀ।
ਸੁੱਤੀ ਨਹੀਂ ਆ।
ਮੰਮੀ, ਦੱਸੋ ਫਿਰ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ? ਸੱਚ ਦੱਸੇ ਦੋਨੋਂ, ਡੈਡੀ ਤੇ ਮੰਮੀ।
ਗੱਡੀ ਤਾਂ ਬਹੁਤ ਵਧੀਆ, ਜੇ ਵਿੱਚ ਬਹਿ ਕੇ ਵੀ ਹੂਟਾ ਲੈ ਕੇ ਵੇਖਿਆ ਨਾ।
ਹੂਟਾ ਲੈ ਕੇ ਵੇਖ ਲਿਆ ਇੱਕ ਵਾਰੀ?
ਹਾਂ, ਹੂਟਾ ਲੈ ਕੇ ਵੇਖਿਆ।
ਇੱਕ ਵਾਰ ਲਿੱਤਾ ਹੈ?
ਨਹੀਂ, ਦੋ ਦੋ ਤਿੰਨ ਵਾਰੀ ਜਾਏ ਸੀ ਨਾ ਤੇ ਮੇਰੇ ਘੁੰਮਣ ਹੀ ਗਏ ਹੈ।
ਫਿਰ ਨਾਲ ਕਹਿੰਦੇ ਕਿਤੇ ਖੜਦਾ ਨਹੀਂਗਾ, ਨਾਲ ਕਹਿੰਦੇ ਕਿਤੇ ਖੜਦਾ ਨਹੀਂ ਮੁੰਡਾ।
ਬਟਾਲੇ ਵੀ ਜਾ ਆਏ ਘੁੰਮਣੀ ਬੁਰਜ ਸਾਹਿਬ।
ਉਹ ਲਾਗੇ ਲਾਗੇ ਕਿ ਇੰਨਾ ਕਿ ਸ਼ਹਿਰੇ ਚ।
ਲੰਬੇ ਟੂਰ ਤੇ ਜਾਣਾ ਚਾਹੁੰਦੇ ਤੁਸੀਂ।
ਆਹੋ।
ਡੈਡੀ, ਕਿੱਦਾਂ ਲੱਗੀ ਗੱਡੀ?
ਠੀਕ, ਵਧੀਆ।
ਵਧੀਆ, ਨਜ਼ਾਰੇ ਆਏ ਪੂਰੇ?
ਪੂਰੇ।
ਆਏ ਹਾਏ, ਕੀ ਬਾਤ ਹੈ। ਇਹ ਸਾਡੇ ਭਗਤ ਸਾਧ ਸਾਧ ਨੇ।
<laughs> ਡੈਡੀ ਦੇ ਅੱਗੇ ਬਹਿ ਕੇ ਆਰਾਮ ਨਾਲ ਕਿਤੇ ਨਾਮ ਜਪਦੇ ਆ।
ਵੈਰੀ ਗੁੱਡ। ਨਾ, ਠੀਕ ਹੈ, ਵਧੀਆ, Very good.
ਵਧੀਆ ਗੱਲ ਆ।
ਲਓ ਜੀ ਦੋਸਤੋ, ਕੱਲ ਮੁੰਡੇ ਨੂੰ ਬਹੁਤ ਜ਼ਿਆਦਾ ਅਸੀਂ ਕਿਹਾ ਵੀ ਤੂੰ ਸਾਨੂੰ ਕਿਤੇ ਘੁਮਾ ਕੇ ਲਿਆ, ਤੇ ਅੱਜ ਗਰਮੀ ਦੇ ਵਿੱਚ ਹੀ ਕਹਿੰਦਾ ਚਲੋ ਮੈਂ ਤੁਹਾਨੂੰ ਲੈ ਕੇ ਜਾਣਾ ਕਿਤੇ। ਤੇ ਅਸੀਂ ਚਾਰੋਂ ਜਣੇ ਚੱਲੇ ਆ ਜੀ ਅੰਮ੍ਰਿਤਸਰ ਕੁਲਚੇ ਖਾਣ। ਕੁਲਚੇ ਖਾਣ ਦੀ ਤੁਹਾਨੂੰ ਪਤਾ ਸਾਡੀ ਆਹ ਬੈਠ ਕੇ ਸੂਟਾਂ ਵਾਲੀ ਭੈਣ, ਇਹਨੂੰ ਆਪਣਾ ਕੋਈ ਕੰਮ ਹੈ, ਕਿਉਂਕਿ ਜਿਹੜੇ ਸੂਟ ਸਾਟ ਦਾ ਸਿਸਟਮ ਹੁੰਦਾ, ਕੁਝ ਬੁਟੀਕ ਦੇ ਸੂਟ ਹੁੰਦੇ ਨੇ, ਜਿਹੜਾ ਨਾ ਕਾਰੀਗਰ ਹੈਗਾ ਵਰਕ ਕਰਾਉਣ ਨੂੰ, ਕੋਈ ਬੜੇ ਸੋਹਣੇ ਸੋਹਣੇ ਸੂਟ ਦਿੱਤੇ ਹੋਏ ਸੀ ਇਹਨਾਂ ਨੇ, ਉਹ ਪਿਕ ਕਰਨੇ ਨੇ, ਤੇ ਕੁਝ ਹੋਰ ਵੀ ਇਹਨਾਂ ਨੂੰ ਕੰਮ ਨੇ ਆਪਣੇ ਸੂਟਾਂ ਦੇ। ਤੇ ਨਾਲ ਫਿਰ ਸਿਮਰਤ ਭਾਜੀ ਕਹਿੰਦੇ ਵੀ ਤੁਸੀਂ ਸਾਡੇ ਨਾਲ ਚਲੋ, ਨਾਲ ਆਪਾਂ ਕੁਲਚੇ ਖਾ ਕੇ ਆਉਂਦੇ ਆ। ਸੋ ਆਪਾਂ ਚੱਲੇ ਜੀ ਹੁਣ ਅੰਮ੍ਰਿਤਸਰ ਸਾਹਿਬ। ਲਓ ਜੀ, ਆਹ ਨਵੀਂ ਗੱਡੀ, ਆਹ ਨਵਾਂ ਮੁੰਡਾ, ਇਹ ਤਾਂ ਹੁਣ ਪੁਰਾਣਾ ਹੋ ਚੁੱਕਿਆ, ਆਹ ਗੁੱਡੀ ਨਵੀਂ ਹੈ। ਆਹ ਦੇਖੋ, ਆਹ ਸਾਡੀ ਆਹ ਰੌਲਾ ਪਾਉਣ ਵਾਲੀ, ਇਹਦੇ ਵੱਲ ਕੈਮਰਾ ਕਰਦੇ ਰੌਲਾ ਪਾਉਂਦੀ ਹੈ।
ਨਾਈਨ ਖਾਓ, ਨਾਈਨ ਖਾਓ।
ਠੀਕ ਹੈ ਬਈ, ਅਗਲੀ ਨਹੀਂ ਆਉਣਾ ਚਾਹੀਦੀ ਵਲੋਗਾਂ 'ਚ। ਆਹ ਗੱਡੀ ਦਾ ਇੰਟੀਰੀਅਰ ਹੈ ਵੈਸੇ, ਪੰਜ ਗੱਡੀ ਸੋਲਿਡ ਗੱਡੀ ਹੈ ਪੂਰੀ ਐਨ। ਏਅਰ ਬੈਗ ਵੀ ਹੈਗੇ ਨੇ ਇਹਦੇ 'ਚ, ਹੈਗੇ ਨੇ। ਟੈਸਟ ਕਰੀਏ ਏਅਰ ਬੈਗ? ਨਹੀਂ। ਚਲੋ ਜੀ, ਗੱਡੀ ਸ਼ਾਨਦਾਰ ਮਿਲ ਗਈ ਇਹਨਾਂ ਨੂੰ, ਵਧੀਆ ਲੁੱਕ ਵਾਈਜ਼ ਵੀ ਵਧੀਆ, ਕੰਫਰਟੇਬਲ ਹੈ, ਔਰ ਸਭ ਤੋਂ ਵੱਡੀ ਗੱਲ ਸਟੇਬਿਲਿਟੀ ਬਹੁਤ ਜ਼ਿਆਦਾ ਵਧੀਆ ਗੱਡੀ ਦੀ, ਸਟੇਬਲ ਗੱਡੀ। ਆਹ ਸਕਰੀਨ ਅਸੀਂ ਬਾਹਰੋਂ ਲਵਾ ਲਈ ਸੀ ਕਿਉਂਕਿ ਨਾਲ ਆਈ ਨਹੀਂ ਸੀ, ਛੋਟੀ ਜਿਹੀ ਸਕਰੀਨ ਸੀ, ਫਿਰ ਨਾਲ ਵਾਲੀ। ਇਹਦੇ 'ਚ ਐਪਲ ਕਾਰਪਲੇ ਤੇ ਐਂਡਰੋਇਡ ਆਟੋ ਦੋਨੋਂ ਵਿੱਚ ਹੀ ਨੇ। ਤੇ ਹੁਣ ਵੈਸੇ ਅਸੀਂ ਅੰਮ੍ਰਿਤਸਰ ਦੀ ਲੋਕੇਸ਼ਨ ਲਾ ਲਾਂਗੇ ਤਾਂ ਚੱਲ ਜੂਗਾ। ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ ਸਿਮਰਤ ਦਾ ਫੋਨ ਇੱਥੇ ਹੀ ਬਣ ਗਿਆ। ਕਿੱਥੇ ਹੈ? ਆਹ ਫੋਨ ਇਹਦਾ ਇੱਥੇ ਹੀ ਆ ਗਿਆ। ਆ ਜਾ, ਆਹ ਦੇਖੋ, ਸਾਰਾ ਕੁਝ ਇਹਦਾ ਵਿੱਚ ਹੀ ਹੈ। ਤੇ ਆਪਾਂ ਜੇ YouTube Music ਇਹਨੇ ਡਾਊਨਲੋਡ ਕੀਤਾ ਹੋਇਆ ਫੋਨ ਦੇ ਵਿੱਚ ਤੋਂ ਹੈ, ਫਿਰ ਕਨੈਕਸ਼ਨ ਤੇਰਾ ਉਹ ਨਹੀਂ ਹੋਣਾ।
ਉਹ ਅੱਗੇ ਭੈਣ ਜਾਣ ਦੀ ਤੇਰੀ।
ਕਿਹਦੀ ਭੈਣ? ਪੰਚ ਦੀ। ਉਹ ਦੇਖੋ, ਪੰਚ ਦੀ ਭੈਣ ਜਾ ਰਹੀ ਚਿੱਟੇ ਰੰਗ ਵਾਲੀ।
ਪਿੱਛੇ ਲਾ ਲੈਣੇ।
ਮਗਰ ਹੀ ਲਾ ਲੈਣਾ, ਮਗਰ ਹੀ।
ਉਹ CNG ਹੋਏ ਮੈਂ ਉਧਰ ਲਾਉਣ ਡਿਆ।
ਆਹੋ, ਨਵੀਂ ਹੋਈ, ਨਵੀਂ ਹੋਈ ਹੈ।
ਅੱਛਾ, CNG ਹੈ, CNG।
ਕੀ CNG ਉਹ?
ਨਹੀਂ ਵੀਰੇ, ਇਹ ਨਵੀਂ CNG
CNG। ਉਹ ਵੇਖ ਪਿੱਛੇ।
ਲਿਖਿਆ।
ਹਾਂ, ਤਾਂ ਇੱਧਰ ਲਾਇਆ ਨੇ ਉਹ ਪਰੇ।
ਲਿਖਿਆ ਤੇ।
CNG ਦੀ ਐਵਰੇਜ ਜ਼ਿਆਦੀ ਹੈ, ਤੁਹਾਨੂੰ ਪਤਾ ਹੈ? CNG ਪਰ ਨਾ ਪਿਕਅਪ ਘਟ ਜਾਂਦੀ ਹੈ, ਇੰਜਣ ਥੋੜਾ ਜਿਹਾ ਬੜਾ ਫਰਕ ਪੈਂਦਾ CNG ਦਾ।
ਇੰਜਨ ਦਾ ਬੜਾ ਫਰਕ ਪੈਂਦਾ, ਛੇਤੀ ਡੈਡ ਹੋ ਜਾਂਦਾ।
ਇਹਦੇ ਟਾਇਰ ਦੂਜੇ ਨੇ ਬਿਨਾਂ ਉਹਦੇ ਤੋਂ, ਮਤਲਬ ਹੈ ਤਾਂ ਉਹੀ ਆ, ਪਰ ਆਪਣੇ ਥੋੜੇ ਅਲੋਏ ਵਰਗੇ ਲੁੱਕ ਦਿੰਦੇ ਨਾ।
500 ਦਾ ਪਵਾ ਲੈ ਇਕੱਠਾ ਹੀ, 500 ਦਾ ਇਕੱਠਾ।
ਹੈਂ?
ਵਾਹਿਗੁਰੂ।
ਯਾਰ।
ਲਓ ਜੀ, ਪਵਾ ਦਿਓ ਤੇਲ। ਮੈਨੂੰ ਪੁਰਾਣਾ ਜ਼ਮਾਨਾ ਲੱਗ ਰਿਹਾ, ਜੋ ਪੁਰਾਣੇ ਸਮੇਂ 'ਚ ਨਹੀਂ ਹੁੰਦੇ ਸੀ।
ਇੱਧਰ ਦੀਆਂ ਬੈਠਾ ਵੇਖ ਲਓ, ਛੱਤਾਂ ਵੇਖ ਲਓ।
ਹਾਂ, ਆਹ ਛੱਤਾਂ ਦੇਖੋ ਪੁਰਾਣੇ ਜ਼ਮਾਨੇ ਵਾਲੀਆਂ। ਅੰਮ੍ਰਿਤਸਰ ਦੇ ਵਿੱਚ ਗਲੀਆਂ ਦੇ ਵਿੱਚ ਕੁਲਚੇ ਖਾ ਰਹੇ, ਅੰਮ੍ਰਿਤਸਰ ਕੁਲਚਾ ਏਦਾਂ ਹੀ ਹੁੰਦਾ ਸੀ ਪਹਿਲਾਂ।
ਸਹੀ ਗੱਲ ਆ, ਮੈਨੂੰ ਸੱਚੀ ਇਹਦਾ ਫੀਲ ਹੀ ਅਲੱਗ ਆ ਯਾਰ।
ਇਹ ਤਾਂ ਵੀ ਆ ਬਾਲਿਆਂ ਵਾਲੀ ਛੱਤਾਂ ਉੱਪਰ ਦੇਖੋ,
ਬਿਲਕੁਲ ਸਹੀ ਗੱਲ।
ਐਵੇਂ ਟੇਬਲ ਹੁੰਦੇ ਸੀ,
ਬਿਲਕੁਲ ਬਿਲਕੁਲ।
ਸ਼ਹਿਰ ਜਾਂਦੇ ਹੁੰਦੇ ਸੀ ਖਾਣ।
ਪੁਰਾਣੇ ਜ਼ਮਾਨੇ ਵਾਲਾ ਸਮਾਂ, ਸਹੀ ਗੱਲ ਆ, ਉਹੀ ਸਮਾਂ ਪੁਰਾਣੇ ਜ਼ਮਾਨੇ ਵਾਲਾ।
ਪੁਰਾਣਾ ਸਟਾਈਲ ਹੈ ਜੀ, ਸਾਰਾ ਹੀ ਪੁਰਾਣਾ। ਤੇਰਾ
ਇਬਾਦਤ ਗਗਨ, ਕਿਵੇਂ ਲੱਗਾ? ਵਧੀਆ ਲੱਗਾ? ਸਹੀ ਗੱਲ ਆ, ਬਹੁਤ ਟੇਸਟੀ ਆ, ਬਹੁਤ ਜ਼ਿਆਦਾ। ਇਹ ਆ ਅਸਲੀ ਪਿਓਰ ਅੰਮ੍ਰਿਤਸਰੀ ਕੁਲਚਾ ਨਾ।
ਮੋਹਾਲੀ ਵੀ ਹੈਗਾ, ਪਰ ਇਹ ਉਸ ਤੋਂ ਜ਼ਿਆਦਾ ਟੇਸਟੀ ਹੈ।
ਹਾਂ, ਉਹ ਲਾਂਦੇ। ਹਾਂ, ਇਹ ਉਸ ਤੋਂ ਜ਼ਿਆਦਾ ਟੇਸਟੀ ਆ। ਚਲੋ ਖਾ ਲਈਏ ਪਹਿਲਾਂ।
ਲੋ ਜੀ, ਕੁਲਚੇ ਖਾ ਲਏ ਅੰਮ੍ਰਿਤਸਰੀ। ਓ ਹੋ ਹੋ, ਬਹੁਤ ਜ਼ਿਆਦਾ ਸਵਾਦ ਸੀ। ਉਹਨੇ ਇੰਨਾ ਜ਼ਿਆਦਾ ਦਿਮਾਗ ਹਿਲਾਤਾ, ਜਿਵੇਂ ਕਹਿੰਦੇ ਨੇ ਸੁਸਤੀਆਂ ਪਾਤੀਆਂ। ਬਾਕੀ ਕਹਿੰਦੇ ਨੇ ਨਾ ਸੁਸਤੀ ਪੈ ਜਾਂਦੀ ਕਿ ਨਹੀਂ।
ਬਿਲਕੁਲ।
ਕਿੱਦਾਂ ਗਗਨ, ਵਧੀਆ ਲੱਗੇ?
ਗਗਨ ਨੂੰ ਸੁਸਤੀ ਪਈ ਆ।
ਗਗਨ ਨੂੰ ਸੁਸਤੀ ਪਈ ਏ, ਬਾਅਦ ਤੂੰ ਵੀ ਸੁਸਤੀ ਪੈ ਗਈ ਬਿਨਾਂ ਖਾਦੇ।
ਆਹੋ।
ਪਰ ਕਿਵੇਂ ਕੰਨ ਘੁੱਟੀ ਪਈ ਵੀ ਜਿਵੇਂ ਸਾਡੀ ਆਵਾਜ਼ ਨਹੀਂ ਪਸੰਦ ਆ ਰਹੀ ਉਹਨੂੰ। ਲੋ ਜੀ, ਪਹੁੰਚ ਚੱਲੇ ਜੀ ਵਾਪਸ। ਸੂਟ ਦੇਖ ਕੇ ਆਂਦੇ ਨੇ, ਸੂਟ ਦੇਖ ਕੇ ਕਾਨੂੰ ਨੇ ਕਢਾਈ ਮਤਲਬ ਵਰਕ ਕਰਨ ਵਾਸਤੇ ਦੇ ਕੇ ਆਈ ਹੈ ਸਾਡੀ ਕੁੜੀ, ਸੂਟਾਂ ਵਾਲੀ ਭੈਣ। ਵਰਕ ਕਰਨ ਨੂੰ ਸੂਟ ਦਿੱਤੇ ਨੇ, ਬੜੇ ਘੈਂਟ ਘੈਂਟ ਵਰਕ। ਬਹੁਤ ਛੇਤੀ ਤੁਸੀਂ ਦੇਖੋਗੇ, ਕਿਉਂਕਿ ਸੀਜ਼ਨ ਆ ਰਿਹਾ ਹੁਣ ਅੱਗੇ ਵਿਆਹ ਦਾ, ਪਾਰਟੀਆਂ ਦਾ, ਫੰਕਸ਼ਨਸ ਬਹੁਤ ਹੋਣਗੇ। ਔਰ ਜੇ ਤੁਸੀਂ ਪਹਿਲਾਂ ਹੀ ਸੂਟ ਸਵਾਉਣਾ ਚਾਹੁੰਦੇ ਹੋ, ਵਰਕ ਕਰਾਉਣਾ ਚਾਹੁੰਦੇ ਹੋ, ਬਹੁਤ ਏ ਕਲਾਸ ਵਰਕ, ਸੋ ਤੁਸੀਂ ਸੂਟਾਂ ਵਾਲੀ ਭੈਣ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੀ ਆਈਡੀ ਵੀ ਹੈਗੀ ਇੰਸਟਾਗ੍ਰਾਮ ਦੇ ਉੱਪਰ, ਸੂਟਾਂ ਵਾਲੀ ਭੈਣ। ਤੇ ਬਹੁਤ ਜਲਦੀ ਤੁਹਾਨੂੰ ਦਿਖਾਵਾਂਗੇ ਵੀ ਸੂਟ ਕਮਾਲ ਹੀ ਸੀ ਸੂਟ। ਕਿਰਨ ਨੇ ਦੋ ਲੈ ਲਏ ਨੇ ਤੇ ਉਹ ਵੀ ਹੋ ਗਿਆ ਸ਼ੁਰੂ ਉਹਨਾਂ ਦਾ ਕੰਮ, ਉਹ ਵੀ ਤੁਹਾਨੂੰ ਦਿਖਾਵਾਂਗੇ। ਚਲੋ ਘਰ ਚਲੀਏ।
ਛਿੜ ਚੰਗਾ ਭਾਈ, ਚਲੋ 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 ਚੱਲੀਏ ਹੁਣ।
ਚੰਗਾ ਫਿਰ ਮੰਮੀ ਜੀ, ਚੰਗਾ ਗੁੜੀਆ, ਗੁੜੀਆ ਚੰਗਾ ਮਾਤਾ, ਮਿਲਦੇ ਆ ਜੀ। ਚੰਗਾ ਡੈਡੀ ਜੀ, ਤੁਸੀਂ ਟੈਨਸ਼ਨ ਨਹੀਂ ਲੈਣੀ, ਠੀਕ ਹੈ? ਮੰਮੀ ਨੂੰ ਮੈਂ ਸਮਝਾਤਾ, ਕੁਝ ਨਹੀਂ ਕਹਿਣਗੇ। ਹੈਲੋ ਜੀ, ਬਾਏ ਬਾਏ ਜੀ ਸਾਰਿਆਂ ਨੂੰ। ਬਾਬੂ ਛੱਡ ਦੋ ਪਲੀਜ਼, ਛੱਡ ਦੋ,
ਇਬਾਦਤ ਕੀ ਕਰ ਰਹੇ ਹੋ, ਮੈਨੂੰ ਦੱਸੋ ਯਾਰ।
ਮੋੜ ਲੈਣ ਦੇ, ਮੋੜ ਲੈਣ ਦੇ ਭਾਈ।
ਏਦਾਂ ਤੇ ਪਹੁੰਚ ਜਾਂਗੇ ਮੁਹਾਲੀ ਆਪਾਂ।
ਬਸ ਇਹ ਉਤਰ ਨਹੀਂ ਰਹੀ ਹੁਣ ਮੇਰੀ ਗੋਦੀ ਚੋਂ।
ਬੜਾ ਔਖਾ ਯਾਰ।
ਚਲੋ ਮੰਮਾ ਕੋਲ ਜਾਓ, ਚਲੋ
ਮੰਮਾ ਕੋਲ ਆ ਜਾਓ, ਆ ਜਾਓ, ਆ ਜਾਓ ਮੰਮਾ, ਆ ਜਾਓ, ਆ ਜਾਓ।
ਬਾਬੂ। ਫਿਰ ਤੂੰ ਗੱਡੀ ਵੀ ਨਹੀਂ ਚਲਾਉਣ ਦੇ ਰਿਹਾ ਮੈਨੂੰ।
ਅੱਗੇ ਛੋਟੀ ਸੜਕ ਆ ਉੱਤ।
ਉਹ ਵਿਚਾਰੇ ਟਾਂਗੇ ਵਾਲੇ ਤਾਂ ਹੀ ਖੜ ਗਏ ਨੇ ਆਪਣੇ ਘਰ।
ਚਲਾ ਜਾ। ਉਹ ਵੇਖ ਰਹੀ ਕਿੱਦਾਂ, ਜਿੱਦਾਂ ਨੂੰ ਸਾਰਾ ਪਤਾ ਹੁੰਦਾ ਗਾੜੀ ਹੁਣ ਮੋਟਰ।
ਓ ਓ ਅੱਗੇ ਆ ਗਏ ਨੇ। ਓ ਇਹਨੂੰ ਛੱਡਤਾ ਦੇ, ਮੈਂ ਮੋੜ ਲਾਂ।
ਚਲਾ ਜਾ ਹੁਣ, ਕਾਰਟੂਨ ਲਾ ਕੇ ਦਵਾਂ। ਹਾਏ ਯਾਰ।